ਇੰਟਰ ਕਾਸਟ ਮੈਰਿਜ ਦੇ ਚੱਲਦਿਆਂ ਪਿੰਡ ਬਿਰਕਲਾਂ ਵਿਖੇ ਇੱਕ ਪਿਤਾ ਵੱਲੋਂ ਆਪਣੀ ਧੀ ਅਤੇ ਦੋਤੀ ਦਾ ਕਤਲ ਕਰ ਦਿੱਤਾ ਜਿਸ ਤੋਂ ਬਾਅਦ ਥਾਣਾ ਸਦਰ ਵੱਲੋਂ ਦੋ ਖਿਲਾਫ ਮਾਮਲਾ ਦਰਜ ਕਰਕੇ ਇੱਕ ਨੂੰ ਗ੍ਰਿਫਤਾਰ ਕੀਤਾ ਹੈ ਜਾਣਕਾਰੀ ਅਨੁਸਾਰ ਲਗਭਗ 3 ਸਾਲ ਪਹਿਲਾਂ ਇੱਕ ਲੜਕੀ ਵੱਲੋਂ ਆਪਣੇ ਪਿੰਡ ਦੇ ਹੀ ਲੜਕੇ ਨਾਲ ਇੰਟਰ ਕਾਸਟ ਮੈਰਿਜ ਕਰਵਾਈ ਗਈ ਸੀ ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਨਾਰਾਜ਼ ਸਨ ਬੀਤੇ ਜਨੀਆਂ ਜਦੋਂ ਲੜਕੀ ਪਿੰਡ ਬਿਰਕਲਾਂ ਦੇ ਅੱਡੇ ਤੇ ਖੜੀ ਸੀ ਤਾਂ ਇਸ ਦੌਰਾਨ ਉਸ ਦਾ ਪਿਤਾ ਮੌਕੇ ਤੇ ਆਇਆ ਤੇ ਕਹੀ ਨਾਲ ਵਾਰ ਕਰਕੇ ਉਹਦਾ ਕਤਲ ਕਰ ਦਿੱਤਾ ਇਸ ਦੌਰਾਨ ਉਸ ਦੇ ਕੋਲ ਉਸ ਦੀ 3 ਸਾਲਾ ਧੀ ਵੀ ਮੌਜੂਦ ਸੀ ਜਿਸ ਦੇ ਸੱਟਾਂ ਲੱਗਣ ਕਾਰਨ ਉਸ ਦੀ ਵੀ ਜੇਰੇ ਲਾਜ਼ ਮੌਤ ਹੋ ਗਈ ਪੁਲਿਸ ਵੱਲੋਂ ਪਿਤਾ ਪੁੱਤਰ ਖਿਲਾਫ ਮਾਮਲਾ ਦਰਜ ਕਰਕੇ ਪਿਤਾ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਮਾਨਯੋਗ ਅਦਾਲਤ ਵਿੱਚ ਆ ਹਾਜ਼ਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੁਸੀਂ ਦੇਖ ਰਹੇ ਹੋ ਤਸਵੀਰਾਂ ਮਲਜਮ ਨਹੀਂ ਆ ਕੱਲ ਦੇਖ ਰਿਹਾ ਤਸਵੀਰਾਂ 8 9 2021 ਨੂੰ ਆਣਾ ਖਦਰ ਬਸੰਡਾ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਰਾਜੀਤ ਸਿੰਘ ਰਾਜਾ ਨੰਬਰਦਾਰ ਵਾਸੀ ਵਿਰਕਲਾ ਨੇ ਆਪਦੀ ਲੜਕੀ ਰਾਜਾ ਹੈਗਾ ਉਹ ਜਿਹੜੀ ਬੱਸ 'ਤੇ ਦੇ ਖੜੀ ਸੀ ਤੇ ਉਹਦਾ ਮਰਡਰ ਕਰਤਾ ਤਾਂ ਪੁਲਿਸ ਪਾਰਟੀ ਉੱਥੇ ਪਹੁੰਚੀ ਜਿਹੜਾ ਲੜਕੀ ਦੀ ਉੱਥੇ ਵੀ ਜਿਹੜੀ ਉਹਦੀ ਗੱਡਬਾਡੀ ਜਿਹੜੀ ਹੈਗੀ ਉਹ ਪਈ ਸੀ ਵੀ ਤੇ ਉਹਦਾ ਜਿਹੜਾ ਬੱਚਾ ਸੀ ਸਰੀਬ 1.5 ਤੋਂ 2 ਸਾਲ ਦੀ ਬੇਟੀ ਐ ਉਹਦੀ ਲੜਕੀ ਦੀ ਜਸਮਨਜੀਤ कौर ਦੀ ਤੇ ਉਹ ਜਿਹੜੀ ਹੈਗੀ ਆ ਉਹ ਵੀ ਇੰਜਰਡ ਕਰ ਦਿੱਤੀ ਗਈ ਐ ਤਾਂ ਉਹਨੂੰ ਨਾਲ ਦੇ ਨਾਲ ਪੁਲਿਸ ਪਾਰਟੀ ਨੇ ਜਿਹੜਾ ਹੈਗਾ ਬੱਚੇ ਨੂੰ ਉੱਥੇ ਸਿਵਲ ਹਸਪਤਾਲ ਦਾਖਲ ਕਰਾਇਆ ਬਚਿੰਦਾ ਤੇ ਜਿੱਥੇ ਜਾ ਕੇ ਉਹਦੀ ਵੀ ਡੈਥ ਹੋ ਗਈ ਹੈ ਹੋ ਗਈ ਕੱਲ੍ਹ ਤਾਂ ਫਿਰ ਅਸੀਂ ਉਹਦੇ ਉਹ ਆਧਾਰ ਤੇ ਜਿਹੜਾ ਹੈਗਾ ਉਹਦੇ ਲੜਕੀ ਦਾ ਜਿਹੜਾ ਸਹਰਾ ਹੈਗਾ ਉਦੇ ਭਾਨ ਜੀ ਉਹਦੇ ਬਿਆਨ ਤੇ ਜਿਹੜਾ ਹੈਗਾ ਮੁਕੱਦਮਾ ਜਿਹੜਾ ਹੈਗਾ ਮਰਡਰ ਦਾ ਕੱਲ ਥਾੜੇ ਪਤਰ ਦੰਦਾ ਤੁਸੀਂ ਦਰਜ ਕਰ ਲਿਆ ਗਿਆ ਮੁਕੱਦਮਾ ਦਰਜ ਕਰਕੇ ਪ੍ਰਕਿਰਤੀ ਸ਼ੁਰੂ ਕੀਤੀ ਤਾਂ ਜਿਹੜਾ ਹੈਗਾ ਜਿਹਦੇ ਵਿੱਚ ਅ ਕੱਲ ਅਸੀਂ ਜਿਹੜਾ ਦੋਸ਼ੀ ਹੈਗਾ ਉਹ ਵੀ ਪੜ ਲਿਆ ਗਿਆ ਹੈ ਜਿਹੜਾ ਰਾਜੀਤ ਸਿੰਘ ਰਾਜਾ ਉਹਨਾਂ ਨੇ ਦੋ ਬੰਦਿਆਂ ਦੇ ਖਿਲਾਫ ਮੁਕੱਦਮਾ ਕਰਵਾਇਆ ਸੀਗਾ ਇੱਕ ਰਾਜੇ ਦੇ ਖਿਲਾਫ ਇੱਕ ਉਹਦੇ ਲੜਕੇ ਪਰਮਪਾਲ ਸਿੰਘ ਦੇ ਖਿਲਾਫ ਦਰਜ ਕਰਾਇਆ ਸੀ ਇਹਦੇ ਇੱਕ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਾਸੀ ਵਰਕਲਾ ਨੇ ਤੇ ਜਿਹੜਾ ਉਹਦੇ ਕੋਲੋਂ ਜਿਹੜੇ ਕਈ ਦੇ ਨਾਲ ਹਥਿਆਰ ਨਾਲ ਜਿਹੜਾ ਉਹਨੇ ਮਰਡਰ ਕੀਤਾ ਸੀ ਸਰਵ ਵਿੱਚ ਮਾਰੀ ਸੀ ਗਈ ਉਹ ਵੀ ਅਸੀਂ ਬਰਾਮਦ ਕਰ ਲਈ ਗਈ ਹੈ ਤੇ ਮੋਟਰਸਾਈਕਲ ਜਿਹੜਾ ਹੈਗਾ ਉਹ ਵੀ ਰਿਕਵਰ ਕਰ ਲਿਆ ਗਿਆ ਕਾਰਨ ਇਹ ਹੈ ਜੀ ਅੱਜ ਤੋਂ 4-5 ਸਾਲ ਪਹਿਲਾਂ ਇਹ ਰਾਜੇ ਨੰਬਰਦਾਰ ਦੀ ਲੜਕੀ ਹੈ ਇੱਕ ਪ੍ਰਕਾਸ਼ ਜਿਹੜਾ ਹੈਗਾ ਇਹਨੇ ਆਪਦੇ ਪਿੰਡ ਦੇ ਵਿੱਚ ਹੀ ਰਵੀ ਸ਼ਰਮਾ ਉਹ ਸ਼ਰਮਨਦੀਪ ਸ਼ਰਮਾ ਦੇ ਨਾਲ ਜਿਹੜਾ ਉਹਦੇ ਭਾਂ ਦਾ ਲੜਕਾ ਹੈ ਉਹਦੇ ਨਾਲ ਇਹ ਜਿਹੜੀ ਜਿਹੀ ਹੈ ਅ ਪ੍ਰੋਟੈਕਸ਼ਨ ਹੈ ਕਿ ਤੇ ਲਵ ਮੈਰਿਜ ਕਰਵਾਈ ਸੀਗੀ ਤੇ ਉਹ ਇਸ ਗੱਲ ਦੇ ਰਾਜੀ ਨਹੀਂ ਸੀ ਜਿਹਦਾ ਬਾਪ ਜਿਹੜਾ ਹੈਗਾ ਉਹ ਇਸ ਗੱਲ ਦੀ ਰਜ਼ੀਅਤ ਨਹੀਂ ਸੀ ਇਸੇ ਕਰਕੇ ਜਿਹੜਾ ਆਏਗਾ ਉਹਦਾ ਉਹ ਮਰਡਰ ਕੀਤਾ ਆ ਵੀ ਕਰਤੀ ਦਾ ਆ ਮੈਰਿਜ ਨੂੰ ਤਰੀ 5 ਸਾਲ ਤੋਂ ਉੱਪਰ ਹੋ ਗਏ ਪੰਤਾਂ ਦੇ ਹੋ ਗਿਆ ਟਾਈਮ ਬਟ ਕੁਦਰਤੀ ਗੱਲ ਹੈ ਵੀ ਕਰਨੇ ਰਿੰਦਰ ਸੀਗਾ ਸਹੀ ਵਾਰੀ ਕਿਸੇ ਇਸਤਰਾ ਦਾ ਨਹੀਂ ਤੈਨੂੰ ਵੀ ਇਸ ਕਰਕੇ ਜਿਹੜਾ ਆਏਗਾ ਉਹ ਉਸ ਦਾ ਪੀਰ ਉਹਨੇ ਜਿਹੜਾ ਮਰਡਰ ਕਰਤਾ ਹੈ ਦੋਸੀ ਅਸੀਂ ਗ੍ਰਿਫਤਾਰ ਕਰ ਲਿਆ ਤਸਦੀਕ ਕਰ ਰਹੇ ਆ ਤੇ ਦੂਸਰੇ ਦੋਸੀ ਬਾਰੇ ਵੀ ਤਸਦੀਕ ਕਰਾਂਗੇ ਤੇ ਉਹਦੇ ਉਹ ਵੀ ਅਸੀਂ ਜੇ ਇਸ ਮੁਕਦਮੇ ਵਿੱਚ ਹੋਇਆ ਤੋਂ ਉਹਨੂੰ ਵਸਤੀ ਜਿਹੜਾ ਹੈਗਾ ਉਹਦੀ ਤਸਦੀਕ ਕਰਾਂਗੇ ਜਿਹੜਾ ਕਰਵਾਇਆ ਹੈ ਨਵੀਂ ਜਿਹੜਾ ਜਿਹੜਾ ਕਰਵਾਇਆ ਹੈ ਹੁਦਦਿਕ ਕੋਈ ਬਹੁਤਾ ਰੋਲ ਨਹੀਂ ਆਇਆ ਬਟ ਅਸੀਂ ਇਹਨੂੰ ਕਰ ਰਹੇ ਆ ਅਸੀਂ ਤਸਦੀਕ ਕਰ ਰਹੇ ਆ ਅਸੀਂ ਟੈਕਨੀਕਲ ਬੇਸ ਤੇ ਉੱਥੋਂ ਸੀਸੀਟੀਵੀ ਫੋਟੋਸ ਲੈ ਕੇ ਹੋਰ ਵੀ ਜਿਹੜੇ ਜਿਹੜੇ ਕੋਈ ਆਜ਼ਾਦ ਗਵਾਹ ਹੈਗੇ ਉਹਨਾਂ ਨੂੰ ਸ਼ਾਮਲ ਕਰਕੇ ਤੇ ਜਿਉ ਦਾ ਰੋਲ ਆਇਆ ਤਾਂ ਜਰੂਰ ਉਹ ਵੀ ਜਿਹੜਾ ਗ੍ਰਸਤਾਰ ਕਰਕੇ ਉਹਦੀ ਵੀ ਕਰ ਦਿੱਤੀ। ਮੈਂ ਇਹ ਦਾ ਇਹਦਾ ਕੁਐਸਚਨ ਹੈ। ਹਾਂ ਬਲਵਤ ਮੈਂ ਨਹੀਂ ਕਰਦਾ ਜੀ। ਪਿੰਡ ਦੇ ਵਿੱਚ ਹੀ ਲੜਕੀ ਨੇ ਜਿਹੜਾ ਵਿਆਹ ਕਰਾਵਾ ਲਿਆ। ਤੇ ਹੈ ਵੀ ਨੇੜੇ ਨੇੜੇ ਘਰ ਦੀ ਪੰਚੇ ਘਰ ਇੱਕ ਦੂਸਰੇ ਤੋਂ ਦੂਰੀ ਤੇ ਉਹਨਾਂ ਦੀ ਡਿਫਰੈਂਸ ਹੈਗਾ। ਪਰ ਇੱਥੇ ਕੋਲ ਐਸਕੇ ਜਿਹੜਾ ਆਬਦ ਨੌਰ ਆਉਂਦਾ ਤੇ ਯਾਰ ਜਿਹੜਾ ਸਰਕਾਰ ਨੇ ਕਰਾਇਆ ਹੈ। ਕੋਈ ਮਦਦ ਨਹੀਂ ਸੁਝੇ ਉਹ। ਉਹਨੇ ਜਿਹੜਾ ਵੀ ਮਰਸੀ ਨੇ ਸਾਹ ਦੇ ਭਰਾ ਇਹ ਦੋਸਤ ਆਪਣੋ ਜਾਨ ਉਹ ਲਿਖਾਇਆ ਜੀ ਉਹਨੇ ਉਹਨੇ ਲਿਖਾਇਆ ਅਸੀਂ ਉਹਨੂੰ ਵੀ ਲੈ ਰਹੇ ਹਾਂ ਉਹਦੇ ਨਾਲ ਉਹ ਜਿਹੜਾ ਉਹ ਦਿੱਤਾ ਉਹ ਲੈ ਕੇ ਪੇਸ਼ ਕਰ ਰਹੇ ਹਾਂ ਤੇ ਕੱਲ ਹੀ ਦੇਖੋ ਕੱਲ ਹੀ ਨਾਲ ਦੀ ਨਾਲ ਜਿਹੜਾ ਦੋਸ਼ੀ ਹੈਗਾ ਇੱਕ ਮੇਨ ਦੋਸ਼ੀ ਹੈ ਜਿਹਨੇ ਕਈ ਮਾਰੀ ਜਿਹੜਾ ਅਸੀਂ ਮੇਨ ਤਾਂ ਪੜੀ ਜਾਂਦੀ ਨਾ ਹੁੰਦੀ ਹਾਂ ਅਸਲ ਵਿੱਚ ਪਹਿਲਾਂ ਕੋਈ ਲੜਾਈ ਟਕਰਾਵ ਨਹੀਂ ਹੋਇਆ ਇਹ ਨਹੀਂ ਪਹਿਲਾਂ ਕੋਈ ਲੜਾਈ ਟਕਰਾਵ ਨਹੀਂ ਹੋਇਆ ਪੁਲਿਸ ਤੇ ਕੋਈ ਇਸ ਤਰ੍ਹਾਂ ਦੀ ਕੋਈ ਕੋਈ ਕੰਪਲੇਨ ਇਸ ਤਰ੍ਹਾਂ ਦਾ ਰਿਕਾਰਡ ਕੋਈ ਨਹੀਂ ਸਾਡੇ ਸਾਹਮਣੇ ਨਹੀਂ ਆਇਆ ਸਰ ਕੱਲ ਬਿੱਟਿੰਗ ਨਹੀਂ ਲੱਗੀ ਇਹ ਦੂਜੀ ਮਗਰਜ਼ ਨਹੀਂ ਉਹਦਾ ਹੱਥ ਵਿੱਚ ਨਹੀਂ ਮਗਰਜ਼ ਨਹੀਂ ਲੋਕੋ ਇਹ ਪ੍ਰਤੀਜ ਦਾ ਬਾਟਾ ਅੱਜ ਅਸੀਂ ਉਹਦਾ ਫੋਟੋਵਾਰਕ ਲਵਾਵਾਂਗੇ ਵੀ ਤੇ ਉਹ ਅਸੀਂ ਉਹ ਤੋਂ ਦੁਖਾਈ ਨਾਲ ਪੁੱਛ ਸਰਾਂਗੇ ਜੇ ਉਹ ਵੀ ਆਇਆ ਤਾਂ ਉਹ ਵੀ ਅਸੀਂ ਜਿਹੜਾ ਪ੍ਰਤੀਸ਼ਲਾ ਲੈ ਕੇ ਆਵਾਂਗੇ ਹਾਂਜੀ ਇਹ ਕਿਹੜਾ ਬੱਟਾ ਹੈ ਇਹ ਕਿਹੜਾ ਇਵਰਕਲਾ ਬੱਟਾ ਹੈ ਬਾਬਾ ਡਾ ਅਸੀਂ ਉੱਤੇ ਲੱਗੋਗੇ ਮੈਡੀਕਲ ਲੈਣ ਦੇ ਕੈਰੀਅਰ ਸਮੇਂ ਨੇੜੇ ਮੈਡੀਕਨ ਦੀ ਕੋਈ ਹੈਗੀ ਐ ਬੱਟਾ ਦਾ ਮੈਡੀਕਲ ਵਾਲੀ ਕਿ 30% ਸਿਰਫ ਸਿਰਫ ਆਉਂਦਾ ਆ ਬੱਟਾ ਵੀ ਕਿਹਾ ਇੰਨੇ ਪਾਛੇ ਜੀਤੀ ਆਦੀ ਕਰਨੀ ਉਹ ਤਾਂ ਇਹ ਨਹੀਂ ਕਿੰਦਾ ਵਾਅਦਾ ਹੈ ਕਿ ਉਹ ਮਗਰੋਂ ਉਹ ਸਾਇਰਵਾਕੰਡਾ ਕੱਲ ਮੇਨੇ ਬਾੜੀ ਹੋਣੀ ਕਿ ਕਿ ਇਹ ਸਾਇਰਵਾਕੰਡਾ ਨੂੰ ਲਿਖੋ ਹੁਣੇ ਲਈ ਇਤਨਾ ਵੀ ਗੱਲ ਆਈ ਕੋਈ ਬਸ ਕੋਈ ਹੋਰ ਇਹ ਕੋਈ ਬੜਾ ਕਾਰ ਨਹੀਂ ਲੱਗਦਾ ਕਰ ਰਹੇ ਕਿ ਪਿੱਛੇ ਕੱਲ੍ਹ ਤੋਂ ਲੈ ਕੇ 24 ਘੰਟੇ ਦੇ ਕੋਲ ਪੁਲਿਸ ਨੇ ਉਹ 12 ਘੰਟਿਆਂ ਦੇ ਵਿੱਚ ਜਿਹੜਾ ਦੋਸ਼ੀ ਹੈਗਾ ਮੇਨ ਕੰਪਲੈਟ ਹੈਗਾ ਉਹਨੂੰ ਕਬਜ਼ਤ ਕਰ ਲਿਆ ਤੇ ਨਾਲ ਹੀ ਜਿਹੜੇ ਜਿੰਨਾ ਨਾਲ ਉਹਨੇ ਮਰਡਰ ਕੀਤਾ ਉਹ ਵੀ ਜਿਹੜਾ ਹੈਗਾ কবর ਕਰ ਲਿਆ ਮੁੱਢ ਤੋਂ ਕੋਈ কবর ਕਰਿਆ ਹੈ ਅੱਜ ਦਾ ਪੁਲਿਸ ਵਾਲਾ ਨਮਨ ਹੈ ਉਹਦੇ ਆਧਾਰ ਨਾਲ ਜਿਹੜਾ ਪੁੱਛੇ ਚਰਾਂਗੇ ਲੈਵਲ ਤੇ ਕਰਾਂਗੇ ਜਿਹੜੀ ਵੀ ਗੱਲ ਸਾਹਮਣੇ ਆਈ ਉਹ ਤੁਹਾਡੇ ਨਾਲ ਸੇਮ ਸ਼ੇਅਰ ਕਰਾਂਗੇ ਜਿਹੜਾ ਸੇਮ ਕਰਾਂਗੇ ਉਹਦੇ ਵੀ ਸਿੱਧ ਸੱਤ ਪਲਹੀ ਹੋਈ ਹੈ ਦੇਖੋ ਬਿੱਜੀ ਹੈ ਜਾਂ ਕੋਈ ਹੋਰ ਅੱਗੇ ਸੱਤ ਅਲਬਦੀ ਸੱਤ ਹੈਗੀ ਤੇ ਉਹ ਬੱਧੀ ਹੋਈ ਹੈ ਜਿੰਨ ਕਰਕੇ ਉਹਦਾ ਉਹਦੇ ਸੈਕ ਵੀ ਲਿਗਿਆ ਉਹ ਹਸਪਤਾਲ ਦਾਖਲ ਹੋਇਆ ਹੈਗਾ ਇਸੇ ਲਈ ਨਾਲ ਜਸ ਗੱਡੀ ਤੇ ਇਸੇ ਕਰਕੇ ਆ ਰਹੇ ਨੇ ਮੈਂ ਉਹ ਨਾਮ ਇਹਦਾ ਮੈਂ ਉਹਦਾ ਨਾਮ ਹੈ ਉਹਦਾ ਨਾਮ ਆਪਕੋ ਤੁਹਾਨੂੰ ਅੱਗੇ ਲਿਖਣਾ ਮੰਗਦਾ ਹੋਇਆ ਹੈ तो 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 तीसरा भाग है और पिछाड़े जरी जला है कि कमल फट गया था कमल इसकी अरेंज करें तो, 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 नेके नेके तो, तो ना मैं ही लम्बे मैं लम्बा कम अरेंज भी या नहीं लम्बे बस तो प्रश्न लेके हरी को सब प्रश्न लेके वो डाल रहे हैं तो साजिश आई भी है तो